ਤਸਵੀਰਾਂ Gadshankar ਦੇ ਪਿੰਡ ਸਦਰਪੁਰ ਤੋਂ ਨੇ, ਜਿੱਥੇ ਪ੍ਰਸ਼ਾਸਨ ਦੇ ਨੱਕ ਹੇਠ ਪੰਦਰਾਂ ਤੋਂ ਵੀਹ ਫੁੱਟ ਤੱਕ ਨਾਜਾਇਜ਼ ਮਾਈਨਿੰਗ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਮਾਈਨਿੰਗ ਮਾਫੀਆ ਦੇ ਉੱਪਰ ਪੂਰੀ ਤਰ੍ਹਾਂ ਨਾਲ ਸ਼ਿਕੰਜਾ ਕੱਸਣ ਦੇ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ, ਉੱਥੇ ਹੀ ਜ਼ਮੀਨੀ ਪੱਧਰ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਧੜੱਲੇ ਨਾਲ ਚੱਲ ਰਿਹਾ ਹੈ। ਜਦੋਂ ਪੱਤਰਕਾਰਾਂ ਵੱਲੋਂ Gadshankar ਦੇ ਨੰਗਲ ਰੋਡ ਤੇ ਪਿੰਡ ਸਦਰਪੁਰ ਦਾ ਦੌਰਾ ਕੀਤਾ ਗਿਆ ਤਾਂ ਕੰਡੀ ਕਨਾਲ ਨਹਿਰ ਦੇ ਨਜ਼ਦੀਕ ਪੰਦਰਾਂ ਏਕੜ ਦੇ ਕਰੀਬ ਪੰਦਰਾਂ ਤੋਂ ਵੀਹ ਫੁੱਟ ਤੱਕ ਨਾਜਾਇਜ਼ ਮਾਈਨਿੰਗ ਕੀਤੀ ਹੋਈ ਪਾਈ ਗਈ ਹੈ। ਇਲਾਕੇ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ। ਸਥਾਨਕ ਲੋਕਾਂ ਦੇ ਆਰੋਪ ਨੇ ਕਿ ਇਹ ਗੈਰ ਕਾਨੂੰਨੀ ਮਾਈਨਿੰਗ ਸਰਕਾਰ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਹੀ ਹੋ ਰਹੀ ਹੈ ਤੇ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਉੱਥੇ ਇਸ ਸਬੰਧ ਵਿੱਚ ਜੇਈ ਅਨਮੋਲ ਕੁਮਾਰ ਨੇ ਦੱਸਿਆ ਹੈ ਕਿ ਪਿੰਡ ਸਦਰਪੁਰ ਦੇ ਵਿੱਚ ਪੰਦਰਾਂ ਏਕੜ ਦੇ ਕਰੀਬ ਗੈਰ ਕਾਨੂੰਨੀ ਮਾਈਨਿੰਗ ਹੋਈ ਹੈ ਤੇ ਬਣਦੀ ਕਾਰਵਾਈ ਦਾ ਵੀ ਉਹਨਾਂ ਭਰੋਸਾ ਦਿੱਤਾ। ਹੁਣ ਦੇਖਣਾ ਹੋਏਗਾ ਕਿ ਇਸ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਉੱਪਰ ਮਾਈਨਿੰਗ ਵਿਭਾਗ ਕੀ ਕਾਰਵਾਈ ਕਰਦਾ ਹੈ।
ਅੱਜ ਅਸੀਂ ਜਿਹੜੀ ਸਰਕਾਰ ਮੌਕੇ ਦੀ ਆਈ ਹੈ, ਜਿਹੜੀ ਕਹਿੰਦੀ ਬਦਲਾਅ ਲਿਆਣਾ, ਅੱਜ ਇਹ ਸਰਕਾਰ ਜਿਸ ਨੇ ਇਹ ਕਿਹਾ ਵੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਊਗਾ ਤੇ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਹੈ ਇਹ ਬੰਦ ਹੋਏਗੀ, ਅੱਜ ਨਾ ਭ੍ਰਿਸ਼ਟਾਚਾਰ ਮੁਕਤ ਹੋਇਆ ਪੰਜਾਬ, ਨਾ ਗੈਰ ਕਾਨੂੰਨੀ ਮਾਈਨਿੰਗ ਖਤਮ ਹੋਈ ਆ, ਬੰਦ ਨਹੀਂ ਹੋਈ। ਹੁਣ ਆ ਜਿਹੜੀਆਂ ਨਾਲ ਨਾਲ ਸਦਰਪੁਰ ਦੇ ਨਾਲ ਪਹਾੜੀਆਂ, ਰਾਮਪੁਰ ਬਿਲੜ ਦੇ ਨਾਲ ਨਾਲ ਪਹਾੜੀਆਂ, ਜਿੰਨਾ ਇਹ ਉੱਪਰਲਾ ਏਰੀਆ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਜੋਰਾਂ ਸ਼ੋਰਾਂ ਨਾਲ ਹੋ ਰਹੀ ਆ। ਜੰਗਲ ਵੱਢੇ ਜਾ ਰਹੇ ਆ, ਪਹਾੜੀਆਂ ਕੱਟੀਆਂ ਜਾ ਰਹੀਆਂ, ਟਿੱਪਰ ਜਿਹੜੇ ਆ ਉਹ ਜੋਰਾਂ ਸ਼ੋਰਾਂ ਨਾਲ ਚੱਲ ਰਹੇ ਆ, ਜਿੱਥੇ ਸੜਕਾਂ ਤਬਾਹ ਹੋ ਰਹੀਆਂ, ਨਹਿਰ ਦੀਆਂ ਪਟੜੀਆਂ ਤਬਾਹ ਹੋ ਰਹੀਆਂ ਤੇ ਜੰਗਲ ਜਿਹੜੇ ਆ, ਜਿਹੜੇ ਜੰਗਲਾਂ 'ਚ ਰਹਿੰਦੇ ਜਾਨਵਰ ਵਾ, ਉਹ ਵੀ ਥੱਲੇ ਨੂੰ ਆਪਣਾ ਵਾਸਾ ਕਰ ਰਹੇ ਆ, ਥੱਲੇ ਨੂੰ ਆ ਰਹੇ ਆ ਪਲੈਨ ਏਰੀਏ 'ਚ। ਪਰ ਸਰਕਾਰਾਂ ਜਿਹੜੇ ਪਹਿਲਾਂ ਕਾਂਗਰਸ ਅਕਾਲੀ ਜੋ ਕੁਛ ਕਰਦੇ ਸੀ, ਇਹ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਇਹ ਉਹੀ ਕੰਮ ਭ੍ਰਿਸ਼ਟਾਚਾਰ ਜਿਹੜਾ ਹੈ ਗੈਰ ਕਾਨੂੰਨੀ ਮਾਈਨਿੰਗ 'ਚ ਤੇਜ਼ ਹੋਇਆ, ਅੱਗੇ ਨਾਲੋਂ ਵੀ ਵਧਿਆ ਆ।
ਅ, ਕਿ ਇਸ ਪਿੰਡ ਸਦਰਪੁਰ ਵਿਖੇ ਮਾਈਨਿੰਗ ਚੱਲ ਰਹੀ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਮੌਕੇ 'ਤੇ ਜਾ ਕੇ ਜੀ ਵਿਜ਼ਿਟ ਵੀ ਕੀਤਾ। ਮੌਕੇ 'ਤੇ ਜਾ ਕੇ ਆਪਾਂ ਉਹਦਾ ਸਾਈਟ ਦਾ ਜਾਇਜ਼ਾ ਲਿਆ ਤੇ ਹੁਣ ਅ, ਉੱਥੇ ਸਾਨੂੰ ਮੌਕੇ 'ਤੇ ਫਿਲਹਾਲ ਕੋਈ ਮਸ਼ੀਨਰੀ ਵਗੈਰਾ ਨਹੀਂ ਮਿਲੀ ਤੇ ਇਸ ਲਈ ਹੁਣ ਆਪਾਂ ਅ, ਆਪਣੇ ਰੈਵਨਿਊ ਡਿਪਾਰਟਮੈਂਟ ਵੱਲੋਂ ਅ, ਉਹਦੀ ਮਾਲਕੀ, ਜ਼ਮੀਨ ਮਾਲਕੀ ਦੇ ਡਿਟੇਲਸ ਕਢਾ ਕੇ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱ ਕਰ ਦਿੱਤੀ ਜਾਵੇਗੀ ਜੀ। ਇਹ ਤਕਰੀਬਨ ਜੀ ਉੱਦਾਂ ਉੱਚੀ ਨੀਵੀਂ ਜ਼ਮੀਨ ਕਰਕੇ ਅੰਦਾਜ਼ਾ ਲਾਉਣਾ ਔਖਾ, ਬਟ ਤਕਰੀਬਨ ਅੱਠ ਤੋਂ ਦਸ ਦੇ ਨੇੜੇ ਹੋ ਸਕਦੀ ਹੈ ਉਹ ਜ਼ਮੀਨ ਜੀ। ਤੇ ਕਿੱਲੇ ਕਿੱਲਿਆਂ 'ਚ, ਹਾਂਜੀ, ਕਿੱਲਿਆਂ ਦੇ ਵਿੱਚ ਉਹ ਅੱਠ ਤੋਂ ਦਸ ਕਿੱਲਿਆਂ ਦੇ ਨੇੜੇ ਹੋ ਸਕਦੀ ਹੈ ਜ਼ਮੀਨ। ਤੇ ਜਿੱਦਾਂ ਹੀ ਆਪਣੇ ਕੋਲ ਰੈਵਨਿਊ ਡਿਪਾਰਟਮੈਂਟ ਦੀਆਂ ਡਿਟੇਲਸ ਆਉਂਦੀਆਂ ਨੇ, ਆਪਾਂ ਉਹ ਡਿਟੇਲਸ ਦੇ ਬਿਹਾਫ 'ਤੇ ਬਣਦੀ ਕਾਨੂੰਨੀ ਕਾਰਵਾਈ ਕਰ ਦਿਆਂਗੇ ਜੀ।